ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਬੁੱਢਾ ਜੀ ਨੇ 8 ਪਾਤਸ਼ਾਹੀਆਂ ਦੇ ਦਰਸ਼ਨ ਕੀਤੇ, 5 ਪਾਤਸ਼ਾਹੀਆਂ ਨੂੰ ਗੁਰਗੱਦੀ ਦੇ ਤਿਲਕ ਲਗਾਏ, 4 ਪਾਤਸ਼ਾਹੀਆਂ ਨੂੰ ਚੁੱਕ ਚੁੱਕ ਕੇ ਆਪਣੇ ਹੱਥੀਂ ਖਿਡਾਇਆ, ਆਪਣੇ ਮੌਰਾਂ ਤੇ ਬਿਠਾਇਆ। ਬਾਬਾ ਬੁੱਢਾ ਜੀ 6 ਪਾਤਸ਼ਾਹੀਆਂ ਦੇ ਨਾਲ ਰਹੇ, ਉਹਨਾਂ ਦੀ ਅਥਾਹ ਸੇਵਾ ਕੀਤੀ, ਨਾਲੇ ਹੁਕਮ ਮੰਨਿਆ। ਬਾਬਾ ਬੁੱਢਾ ਜੀ ਦੇ ਵਰ ਦੇ ਨਾਲ ਛੇਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਾਤਾ ਗੰਗਾ ਜੀ ਦੀ ਕੁੱਖ ਵਿੱਚੋਂ ਅਵਤਾਰ ਧਾਰਿਆ। ਬਾਬਾ ਬੁੱਢਾ ਜੀ ਦੀ 126 ਸਾਲ ਉਮਰ ਹੋਈ। ਬਾਬਾ ਬੁੱਢਾ ਜੀ ਕੇਵਲ 13 ਸਾਲ ਦੀ ਉਮਰ ਤੱਕ ਆਪਣੇ ਘਰ ਵਿੱਚ ਰਹੇ। 113 ਸਾਲ ਬਾਬਾ ਬੁੱਢਾ ਜੀ ਨੇ ਗੁਰੂ ਸਾਹਿਬਾਂ ਦੀ ਸੇਵਾ ਕੀਤੀ। ਭਾਵੇਂ ਬਾਬਾ ਬੁੱਢਾ ਜੀ ਨੂੰ ਗੁਰਗੱਦੀ ਨਹੀਂ ਮਿਲੀ, ਪਰ ਗੁਰੂ ਘਰ ਦੀ ਸਾਰੀ ਵਡਿਆਈ ਬਾਬਾ ਬੁੱਢਾ ਜੀ ਲੈ ਗਏ। ਬਾਬਾ ਬੁੱਢਾ ਜੀ ਦੀ ਅਵਸਥਾ ਇੰਨੀ ਉੱਚੀ ਹੋ ਚੁੱਕੀ ਸੀ ਕਿ ਜੋ ਵੀ ਬਾਬਾ ਬੁੱਢਾ ਜੀ ਬਚਨ ਕਰਦੇ ਸਨ, ਉਹ ਪੂਰਾ ਹੋ ਜਾਂਦਾ ਸੀ। ਇੱਕ ਵਾਰ ਬਾਬਾ ਬੁੱਢਾ ਜੀ ਦੇ ਪੋਤਰੇ ਦਾ ਮੰਗਣਾ ਸੀ। ਬਾਬਾ ਬੁੱਢਾ ਜੀ ਦੇ ਪਰਿਵਾਰ ਅਤੇ ਸੰਗਤਾਂ ਨੇ ਆ ਕੇ ਬੇਨਤੀ ਕੀਤੀ ਕਿ ਬਾਬਾ ਜੀ, ਤੁਹਾਡੇ ਪੋਤਰੇ ਦਾ ਮੰਗਣਾ ਹੈ, ਤੁਸੀਂ ਗੁਰੂ ਸਾਹਿਬਾਂ ਤੋਂ ਆਗਿਆ ਲੈ ਕੇ ਥੋੜ੍ਹੇ ਦਿਨ ਸਾਡੇ ਨਾਲ ਘਰੇ ਚੱਲੋ। ਉਸ ਸਮੇਂ ਬਾਬਾ ਬੁੱਢਾ ਜੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸੇਵਾ ਦੇ ਵਿੱਚ ਸਨ। ਬਾਬਾ ਬੁੱਢਾ ਜੀ ਨੇ ਕਿਹਾ ਕਿ ਸਾਡਾ ਤਾਂ ਘਰ ਜਾਣ ਨੂੰ ਜੀ ਨਹੀਂ ਕਰਦਾ। ਬਾਬਾ ਬੁੱਢਾ ਜੀ ਦੇ ਪਰਿਵਾਰ ਨੇ ਪੰਜਵੇਂ ਪਾਤਸ਼ਾਹ ਜੀ ਦੇ ਕੋਲ ਬੇਨਤੀ ਕੀਤੀ ਕਿ ਬਾਬਾ ਬੁੱਢਾ ਜੀ ਨੂੰ ਥੋੜ੍ਹੇ ਦਿਨਾਂ ਦੀ ਆਗਿਆ ਦੇ ਦਵੋ, ਇਹਨਾਂ ਦੇ ਪੋਤਰੇ ਦਾ ਮੰਗਣਾ ਤੇ ਵਿਆਹ ਹੈ। ਬਾਬਾ ਬੁੱਢਾ ਜੀ ਨੇ ਪੰਜਵੇਂ ਪਾਤਸ਼ਾਹ ਜੀ ਨੂੰ ਬੇਨਤੀ ਕਰਕੇ ਕਿਹਾ ਕਿ ਮੇਰਾ ਤਾਂ ਜਾਣ ਨੂੰ ਜੀ ਨਹੀਂ ਕਰਦਾ। ਪਿੰਡ ਦੀਆਂ ਸੰਗਤਾਂ ਨੇ ਵੀ ਗੁਰੂ ਜੀ ਨੂੰ ਬੇਨਤੀ ਕੀਤੀ, ਜੀ ਬਾਬਾ ਜੀ ਨੂੰ ਥੋੜ੍ਹੇ ਦਿਨਾਂ ਦੀ ਆਗਿਆ ਜ਼ਰੂਰ ਦੇ ਦਵੋ, ਅਸੀਂ ਇਹਨਾਂ ਨੂੰ ਪਿੰਡ ਜ਼ਰੂਰ ਲੈ ਕੇ ਜਾਣਾ ਹੈ। ਪੰਜਵੇਂ ਪਾਤਸ਼ਾਹ ਜੀ ਨੇ ਫਰਮਾਇਆ ਕਿ ਬਾਬਾ ਜੀ, ਤੁਸੀਂ ਥੋੜ੍ਹੇ ਦਿਨ ਪਿੰਡ ਜਾ ਆਓ ਤੇ ਆਪਣੇ ਪੋਤਰੇ ਨੂੰ ਆਸ਼ੀਰਵਾਦ ਦੇ ਆਓ। ਬਾਬਾ ਬੁੱਢਾ ਜੀ ਨੇ ਕਿਹਾ, ਜੀ ਸੱਤ ਬਚਨ, ਜਿਵੇਂ ਆਪ ਜੀ ਦੀ ਰਜ਼ਾ। ਗੁਰੂ ਜੀ ਨੇ ਪਰਿਵਾਰ ਤੇ ਸੰਗਤਾਂ ਨੂੰ ਬਚਨ ਕੀਤਾ ਕਿ ਬਾਬਾ ਜੀ ਦੀ ਅਵਸਥਾ ਬਹੁਤ ਉੱਚੀ ਹੋ ਚੁੱਕੀ ਹੈ। ਬਾਬਾ ਜੀ ਹੁਣ ਪੰਜਵੀਂ ਭੂਮਿਕਾ ਦੇ ਵਿੱਚ ਚਲੇ ਗਏ ਹਨ। ਇਹਨਾਂ ਨੂੰ ਜ਼ਿਆਦਾ ਨਾ ਬੁਲਾਇਓ, ਇਹਨਾਂ ਦੇ ਨਾਲ ਕੋਈ ਖਾਸ ਬਚਨ ਬਿਲਾਸ ਨਾ ਕਰਿਓ। ਮਹਾਂਪੁਰਖਾਂ ਦੀਆਂ 8 ਭੂਮਿਕਾ ਹੁੰਦੀਆਂ ਹਨ। ਪੂਰੇ ਮਹਾਂਪੁਰਖ ਚੌਥੀ ਪੰਜਵੀਂ ਭੂਮਿਕਾ ਦੇ ਵਿੱਚ ਰਹਿੰਦੇ ਹਨ। ਬਾਬਾ ਬੁੱਢਾ ਜੀ ਪੂਰੇ ਮਹਾਂਪੁਰਖ ਬਣ ਚੁੱਕੇ ਸਨ। ਬਾਬਾ ਬੁੱਢਾ ਜੀ ਚੌਥੀ ਪੰਜਵੀਂ ਭੂਮਿਕਾ ਦੇ ਵਿੱਚ ਰਹਿੰਦੇ ਸਨ। ਬਾਬਾ ਬੁੱਢਾ ਜੀ ਦੇ ਘਰਦਿਆਂ ਨੇ ਤੇ ਸੰਗਤਾਂ ਨੇ ਗੁਰੂ ਜੀ ਨੂੰ ਸੱਤ ਬਚਨ ਕਿਹਾ ਤੇ ਬਾਬਾ ਬੁੱਢਾ ਜੀ ਨੂੰ ਆਪਣੇ ਨਾਲ ਲੈ ਗਏ। ਬਾਬਾ ਬੁੱਢਾ ਜੀ ਦੇ ਪੋਤਰੇ ਦੇ ਮੰਗਣੇ ਦੇ ਵਿੱਚ ਹਜੇ ਕੁਝ ਸਮਾਂ ਰਹਿੰਦਾ ਸੀ। ਬਾਬਾ ਬੁੱਢਾ ਜੀ ਘਰੇ ਜਾ ਕੇ ਸਮਾਧੀ ਸਥਿਤ ਸਿਮਰਨ ਕਰਦੇ ਹੋਏ ਨੀਵੀਂ ਪਾ ਕੇ ਬੈਠੇ ਰਹਿੰਦੇ ਸਨ। ਇੱਕ ਦੋ ਦਿਨਾਂ ਬਾਅਦ ਪਿੰਡ ਵਿੱਚ ਇੱਕ ਵਡੇਰੀ ਉਮਰ ਦਾ ਬਜ਼ੁਰਗ ਚੜ੍ਹਾਈ ਕਰ ਗਿਆ, ਭਾਵ ਸਰੀਰ ਛੱਡ ਗਿਆ। ਉਸ ਬਜ਼ੁਰਗ ਦੇ ਭੋਗ ਵਾਲੇ ਦਿਨ ਪਿੰਡ ਵਾਲੇ ਬਾਬਾ ਬੁੱਢਾ ਜੀ ਦੇ ਕੋਲ ਜਲੇਬੀਆਂ ਲੈ ਕੇ ਆ ਗਏ। ਉਹਨਾਂ ਨੇ ਸੋਚਿਆ ਕਿ ਬਾਬਾ ਬੁੱਢਾ ਜੀ ਸਾਡੇ ਪਿੰਡ ਦੇ ਮਹਾਂਪੁਰਖ ਹਨ, ਉਹਨਾਂ ਦੀ ਬਹੁਤ ਕਮਾਈ ਹੈ। ਉਹਨਾਂ ਨੇ ਜਲੇਬੀਆਂ ਬਾਬਾ ਬੁੱਢਾ ਜੀ ਦੇ ਅੱਗੇ ਰੱਖ ਦਿੱਤੀਆਂ। ਬਾਬਾ ਬੁੱਢਾ ਜੀ ਸਮਾਧੀ ਵਿੱਚ ਬੈਠੇ ਸਨ। ਉਹਨਾਂ ਨੇ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਆਹ ਜਲੇਬੀਆਂ ਛਕ ਲਵੋ। ਬਾਬਾ ਬੁੱਢਾ ਜੀ ਨੇ ਇੱਕ ਜਲੇਬੀ ਚੁੱਕੀ ਤੇ ਛਕ ਲਈ। ਫੇਰ ਬਾਬਾ ਜੀ ਨੇ ਪੁੱਛਿਆ ਕਿ ਇਹ ਜਲੇਬੀਆਂ ਕਿੱਥੋਂ ਆਈਆਂ ਹਨ? ਇਹ ਜਲੇਬੀਆਂ ਬੜੀਆਂ ਹੀ ਸਵਾਦ ਹਨ। ਉਹਨਾਂ ਨੇ ਦੱਸਿਆ ਕਿ ਉਹ ਫਲਾਣੇ ਦਾ ਬਜ਼ੁਰਗ ਚੜ੍ਹਾਈ ਕਰ ਗਿਆ ਹੈ, ਤਾਂ ਕਰਕੇ ਇਹ ਜਲੇਬੀਆਂ ਆਈਆਂ ਹਨ। ਬਾਬਾ ਬੁੱਢਾ ਜੀ ਨੇ ਸਹਿਜ ਸੁਭਾਏ ਬਚਨ ਕਰ ਦਿੱਤਾ ਕਿ ਇਹੋ ਜਿਹੇ ਬਜ਼ੁਰਗ ਤਾਂ ਰੋਜ਼ ਹੀ ਚੜ੍ਹਾਈ ਕਰਨ। ਬਾਬਾ ਬੁੱਢਾ ਜੀ ਦੇ ਇਹ ਬਚਨ ਕਰਨ ਤੋਂ ਬਾਅਦ ਕੁਝ ਦਿਨਾਂ ਦੇ ਵਿੱਚ ਹੀ ਪਿੰਡ ਦੇ 9 ਬਜ਼ੁਰਗ ਚੜ੍ਹਾਈ ਕਰ ਗਏ। ਪਿੰਡ ਵਾਲੇ ਇਕੱਠੇ ਹੋ ਕੇ ਬਾਬਾ ਬੁੱਢਾ ਜੀ ਦੇ ਕੋਲ ਆ ਗਏ। ਪਿੰਡ ਵਾਲਿਆਂ ਨੇ ਬਾਬਾ ਬੁੱਢਾ ਜੀ ਨੂੰ ਕਿਹਾ ਕਿ ਬਾਬਾ ਜੀ, ਤੁਸੀਂ ਇਹ ਕਿਹੋ ਜਿਹਾ ਬਚਨ ਕਰ ਦਿੱਤਾ ਹੈ? ਸਾਡੇ ਪਿੰਡ ਦੇ 9 ਬਜ਼ੁਰਗ ਚੜ੍ਹਾਈ ਕਰ ਗਏ ਹਨ। ਬਾਬਾ ਬੁੱਢਾ ਜੀ ਨੇ ਫਰਮਾਇਆ ਕਿ ਅਸੀਂ ਤਾਂ ਕੋਈ ਬਚਨ ਨਹੀਂ ਕੀਤਾ। ਪਿੰਡ ਵਾਲਿਆਂ ਨੇ ਕਿਹਾ, ਜੀ ਤੁਸੀਂ ਜਲੇਬੀਆਂ ਖਾ ਕੇ ਬਚਨ ਕੀਤਾ ਸੀ ਕਿ ਜਲੇਬੀਆਂ ਬੜੀਆਂ ਸਵਾਦ ਹਨ, ਇਹੋ ਜਿਹੇ ਬਜ਼ੁਰਗ ਰੋਜ਼ ਹੀ ਚੜ੍ਹਾਈ ਕਰਨ। ਬਾਬਾ ਬੁੱਢਾ ਜੀ ਨੇ ਫਰਮਾਇਆ, ਮੈਂ ਤਾਂ ਕੋਈ ਬਚਨ ਨਹੀਂ ਕਰਦਾ, ਜੋ ਵੀ ਬਚਨ ਕਰਦੇ ਹਨ ਉਹ ਗੁਰੂ ਅਰਜਨ ਦੇਵ ਜੀ ਹੀ ਕਰਦੇ ਹਨ। ਪਿੰਡ ਵਾਲੇ ਘੋੜੀਆਂ ਦੇ ਉੱਪਰ ਬੈਠ ਕੇ ਗੁਰੂ ਅਰਜਨ ਦੇਵ ਜੀ ਦੇ ਕੋਲ ਚਲੇ ਗਏ। ਪਿੰਡ ਵਾਲਿਆਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਜੀ ਤੁਸੀਂ ਕਿਹੋ ਜਿਹਾ ਬਚਨ ਕਰ ਦਿੱਤਾ ਹੈ ਕਿ ਇਹੋ ਜਿਹੇ ਬਜ਼ੁਰਗ ਰੋਜ਼ ਹੀ ਚੜ੍ਹਾਈ ਕਰਨ। ਸਾਡੇ ਤਾਂ ਪਿੰਡ ਦੇ 9 ਬਜ਼ੁਰਗ ਚੜ੍ਹਾਈ ਕਰ ਚੁੱਕੇ ਹਨ। ਪੰਜਵੇਂ ਪਾਤਸ਼ਾਹ ਜੀ ਨੇ ਫਰਮਾਇਆ, ਅਸੀਂ ਤਾਂ ਇਹੋ ਜਿਹਾ ਕੋਈ ਬਚਨ ਨਹੀਂ ਕੀਤਾ, ਇਹ ਬਚਨ ਤਾਂ ਬਾਬਾ ਬੁੱਢਾ ਜੀ ਨੇ ਹੀ ਕੀਤਾ ਹੈ। ਪਿੰਡ ਵਾਲਿਆਂ ਨੇ ਕਿਹਾ, ਬਾਬਾ ਬੁੱਢਾ ਜੀ ਤਾਂ ਕਹਿ ਰਹੇ ਹਨ ਕਿ ਤੁਸੀਂ ਬਚਨ ਕੀਤਾ ਹੈ। ਗੁਰੂ ਜੀ ਨੇ ਫਰਮਾਇਆ ਕਿ ਜਿਹੜੇ ਸਵਾਸ ਸਵਾਸ ਸਿਮਰਨ ਕਰਦੇ ਹਨ, ਮੈਂ ਉਹਨਾਂ ਦੀ ਰਸਨਾ ਤੇ ਹੀ ਰਹਿੰਦਾ ਹਾਂ। ਪਿੰਡ ਵਾਲਿਆਂ ਨੇ ਹੱਥ ਜੋੜ ਕੇ ਗੁਰੂ ਜੀ ਨੂੰ ਬੇਨਤੀ ਕੀਤੀ, ਜੀ ਤੁਸੀਂ ਬਾਬਾ ਬੁੱਢਾ ਜੀ ਨੂੰ ਇੱਥੇ ਵਾਪਸ ਬੁਲਾ ਲਓ। ਜਦੋਂ ਦਾ ਉਹਨਾਂ ਨੇ ਇਹ ਬਚਨ ਕੀਤਾ ਹੈ, ਸਾਡੇ ਤਾਂ ਪਿੰਡ ਦੇ 9 ਬਜ਼ੁਰਗ ਚੜ੍ਹਾਈ ਕਰ ਚੁੱਕੇ ਹਨ। ਬਾਬਾ ਬੁੱਢਾ ਜੀ ਦਾ ਕੋਈ ਪਤਾ ਨਹੀਂ ਹੈ, ਉਹਨਾਂ ਨੇ ਹੋਰ ਕੀ ਬਚਨ ਕਰ ਦੇਣਾ ਹੈ। ਸਾਨੂੰ ਤਾਂ ਡਰ ਹੈ ਕਿ ਕਿਤੇ ਪਿੰਡ ਦੇ ਸਾਰੇ ਬਜ਼ੁਰਗ ਹੀ ਚੜ੍ਹਾਈ ਨਾ ਕਰ ਜਾਣ। ਪੰਜਵੇਂ ਪਾਤਸ਼ਾਹ ਜੀ ਫਰਮਾਉਣ ਲੱਗੇ ਕਿ ਅਸੀਂ ਉਹਨਾਂ ਨੂੰ ਕੁਝ ਨਹੀਂ ਕਹਿ ਸਕਦੇ, ਉਹਨਾਂ ਦੀ ਰਸਨਾ ਤੇ ਰੱਬ ਦਾ ਵਾਸਾ ਹੈ। ਹੁਣ ਉਹ ਆਪਣੇ ਪੋਤਰੇ ਦੇ ਵਿਆਹ ਤੋਂ ਬਾਅਦ ਹੀ ਇੱਥੇ ਸਾਡੇ ਕੋਲ ਆਉਣਗੇ। ਪਹਿਲਾਂ ਤੁਸੀਂ ਉਹਨਾਂ ਨੂੰ ਅੜੀ ਕਰਕੇ ਇੱਥੋਂ ਲੈ ਗਏ ਹੋ, ਪਰ ਉਹਨਾਂ ਦਾ ਜਾਣ ਦਾ ਮਨ ਨਹੀਂ ਸੀ। ਅਸੀਂ ਤੁਹਾਨੂੰ ਪਹਿਲਾਂ ਹੀ ਬਚਨ ਕੀਤਾ ਸੀ ਕਿ ਹੁਣ ਬਾਬਾ ਜੀ ਪੰਜਵੀਂ ਭੂਮਿਕਾ ਦੇ ਵਿੱਚ ਰਹਿੰਦੇ ਹਨ, ਉਹਨਾਂ ਦੀ ਅਵਸਥਾ ਬਹੁਤ ਉੱਚੀ ਹੋ ਚੁੱਕੀ ਹੈ। ਪਿੰਡ ਦੀ ਸਾਰੀ ਸੰਗਤ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਹੁਣ ਅਸੀਂ ਕੀ ਕਰੀਏ, ਸਾਡੇ ਤੇ ਕਿਰਪਾ ਕਰੋ। ਗੁਰੂ ਸਾਹਿਬਾਂ ਨੇ ਫਰਮਾਇਆ ਕਿ ਅਸੀਂ ਤੁਹਾਨੂੰ ਇੱਕ ਜੁਗਤੀ ਦੱਸ ਦਿੰਦੇ ਹਾਂ, ਜਿਸ ਨਾਲ ਤੁਹਾਡੇ ਤੇ ਬਾਬਾ ਬੁੱਢਾ ਜੀ ਦੀ ਮਿਹਰ ਹੋ ਜਾਵੇਗੀ। ਗੁਰੂ ਜੀ ਨੇ ਫਰਮਾਇਆ ਕਿ ਤੁਸੀਂ ਪਿੰਡ ਵਿੱਚ ਕਿਸੇ ਮੁੰਡੇ ਦਾ ਮੰਗਣਾ ਕਰਕੇ ਜਲੇਬੀਆਂ ਨਾਲੋਂ ਵੀ ਵਧੀਆ ਮਠਿਆਈ ਬਣਾ ਕੇ ਬਾਬਾ ਬੁੱਢਾ ਜੀ ਦੇ ਕੋਲ ਲੈ ਜਾਓ ਤੇ ਉਹਨਾਂ ਨੂੰ ਉਹ ਮਠਿਆਈ ਛਕਾਓ, ਫੇਰ ਤੁਹਾਡੇ ਤੇ ਕਿਰਪਾ ਹੋ ਜਾਵੇਗੀ। ਸਾਧ ਸੰਗਤ ਜੀ, ਪਿੰਡ ਵਾਲਿਆਂ ਨੇ ਗੁਰੂ ਜੀ ਨੂੰ ਸੱਤ ਬਚਨ ਕਿਹਾ ਤੇ ਪਿੰਡ ਵਾਪਸ ਆ ਗਏ। ਦੂਸਰੇ ਦਿਨ ਪਿੰਡ ਵਾਲਿਆਂ ਨੇ ਇੱਕ ਮੁੰਡੇ ਦਾ ਮੰਗਣਾ ਕੀਤਾ ਤੇ ਗੁਲਾਬ ਜਾਮਣ ਬਣਾ ਕੇ ਬਾਬਾ ਬੁੱਢਾ ਜੀ ਦੇ ਕੋਲ ਲੈ ਆਏ। ਉਹਨਾਂ ਨੇ ਗਰਮ ਗਰਮ ਗੁਲਾਬ ਜਾਮਣਾਂ ਦਾ ਥਾਲ ਲਿਆ ਕੇ ਬਾਬਾ ਬੁੱਢਾ ਜੀ ਦੇ ਅੱਗੇ ਰੱਖ ਦਿੱਤਾ ਤੇ ਫੇਰ ਬਾਬਾ ਬੁੱਢਾ ਜੀ ਨੂੰ ਬੇਨਤੀ ਕੀਤੀ, ਜੀ ਗੁਲਾਬ ਜਾਮਣਾਂ ਨੂੰ ਭੋਗ ਲਾਓ। ਬਾਬਾ ਬੁੱਢਾ ਜੀ ਨੇ ਨੇਤਰ ਖੋਲ੍ਹੇ ਤੇ ਇੱਕ ਗੁਲਾਬ ਜਾਮਣ ਚੁੱਕ ਕੇ ਮੂੰਹ ਵਿੱਚ ਪਾ ਲਈ। ਗਰਮ ਗਰਮ ਗੁਲਾਬ ਜਾਮਣ ਦਾ ਆਪਾਂ ਨੂੰ ਪਤਾ ਹੀ ਹੈ, ਗੁਲਾਬ ਜਾਮਣ ਮੂੰਹ ਵਿੱਚ ਰੱਖਦੇ ਹੀ ਉਹ ਆਪਣੇ ਆਪ ਹੀ ਅੰਦਰ ਲੰਘ ਗਈ। ਬਾਬਾ ਬੁੱਢਾ ਜੀ ਨੇ ਸਹਿਜ ਸੁਭਾਏ ਹੀ ਬਚਨ ਕੀਤਾ ਕਿ ਆਹ ਗੁਲਾਬ ਜਾਮਣਾਂ ਤਾਂ ਜਲੇਬੀਆਂ ਨਾਲੋਂ ਵੀ ਸਵਾਦ ਹਨ, ਇਹ ਮੂੰਹ ਵਿੱਚ ਰੱਖਦੇ ਸਾਰ ਹੀ ਅੰਦਰ ਲੰਘ ਗਈ, ਇਹ ਕਿੱਥੋਂ ਆਈਆਂ ਹਨ? ਪਿੰਡ ਵਾਲਿਆਂ ਨੇ ਕਿਹਾ, ਜੀ ਫਲਾਣੇ ਦੇ ਮੁੰਡੇ ਦਾ ਮੰਗਣਾ ਕੀਤਾ ਹੈ, ਇਹ ਉੱਥੋਂ ਆਈਆਂ ਹਨ। ਬਾਬਾ ਬੁੱਢਾ ਜੀ ਨੇ ਫਰਮਾਇਆ ਕਿ ਇਹੋ ਜਿਹੇ ਮੰਗਣੇ ਤਾਂ ਰੋਜ਼ ਹੀ ਹੋਣ। ਬਾਬਾ ਬੁੱਢਾ ਜੀ ਦੇ ਇਹ ਬਚਨ ਕਰਨ ਤੋਂ ਬਾਅਦ ਪਿੰਡ ਵਿੱਚ ਬਜ਼ੁਰਗ ਮਰਨੇ ਬੰਦ ਹੋ ਗਏ ਤੇ ਮੰਗਣੇ ਤੇ ਵਿਆਹ ਹੋਣੇ ਸ਼ੁਰੂ ਹੋ ਗਏ। ਪਿੰਡ ਵਿੱਚ ਜਿਸ ਦਾ ਮੰਗਣਾ ਨਹੀਂ ਹੋ ਰਿਹਾ ਸੀ, ਉਸ ਦਾ ਵੀ ਮੰਗਣਾ ਹੋ ਗਿਆ। ਇੱਕ ਬੰਦੇ ਦੀ 40 ਸਾਲ ਦੀ ਉਮਰ ਹੋ ਚੁੱਕੀ ਸੀ, ਪਰ ਉਸ ਦਾ ਵਿਆਹ ਨਹੀਂ ਹੋਇਆ ਸੀ। ਬਾਬਾ ਬੁੱਢਾ ਜੀ ਦੇ ਬਚਨ ਕਰਨ ਤੋਂ ਬਾਅਦ ਉਸ 40 ਸਾਲ ਦੇ ਬੰਦੇ ਦਾ ਵੀ ਮੰਗਣਾ ਹੋ ਗਿਆ ਤੇ ਕੁਝ ਦਿਨਾਂ ਬਾਅਦ ਵਿਆਹ ਹੋ ਗਿਆ। ਇਹ ਕੌਤਕ ਦੇਖ ਕੇ ਸਾਰੇ ਪਿੰਡ ਵਾਲੇ ਬੜੇ ਹੈਰਾਨ ਹੋਏ। ਸਾਰੇ ਪਿੰਡ ਵਾਲਿਆਂ ਨੇ ਕਿਹਾ ਕਿ ਧੰਨ ਹਨ ਬਾਬਾ ਬੁੱਢਾ ਜੀ। ਗੁਰੂ ਸਾਹਿਬਾਂ ਦੀ ਲਿਖੀ ਹੋਈ ਗੁਰਬਾਣੀ ਤਿੰਨ ਕਾਲ ਸੱਤ ਹੈ। ਗੁਰਬਾਣੀ ਵਿੱਚ ਗੁਰੂ ਸਾਹਿਬਾਂ ਨੇ ਫਰਮਾਇਆ ਹੈ, 9 ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੇ ਸਦਾ ਵਸਾਏ। ਬਾਬਾ ਬੁੱਢਾ ਜੀ ਦੇ ਹਿਰਦੇ ਦੇ ਵਿੱਚ ਗੁਰੂ ਸਾਹਿਬ ਵਸੇ ਹੋਏ ਸਨ। ਸਾਧ ਸੰਗਤ ਜੀ, ਗੁਰਬਾਣੀ ਉਦੋਂ ਹੀ ਸੱਤ ਹੁੰਦੀ ਹੈ ਜਦੋਂ ਕੋਈ ਵੀ ਮਨੁੱਖ 100% ਉਸ ਤੇ ਚੱਲਦਾ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਧੰਨ ਹਨ ਬਾਬਾ ਬੁੱਢਾ ਜੀ, ਜਿਨ੍ਹਾਂ ਨੇ 113 ਸਾਲ ਗੁਰੂ ਸਾਹਿਬਾਂ ਦੀ ਸੇਵਾ ਕੀਤੀ ਤੇ ਹੁਕਮ ਮੰਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।